Ashwagandha ਆ ਹਨਾ ਇਹ ਇਹ ਮੈਨੂੰ ਦਿਖਾਇਆ ਵੀ ਸੀਗਾ ਪਿਛਲੀ ਵਾਰੀ।
ਹਾਂਜੀ।
ਤੇ ਇਹਨੂੰ ਲਾਲ ਜਿਹਾ ਇਹਦੇ ਬੀਜ ਸੀਗੇ।
ਹਾਂਜੀ ਹਾਂਜੀ।
ਮੋਤੀ ਹੁੰਦੇ ਨੇ ਜਿਹਦਾ ਮੋਤੀ।
ਹਾਂਜੀ ਹਾਂਜੀ, ਆਹ ਦੇਖੋ ਨਾ, ਹੱਥ ਸੁੱਕੇ।
ਆਹ ਦੇਖੋ ਕਿੰਨਾ ਸੋਹਣਾ ਹੈ, ਔਰੇਂਜ ਕਲਰ। ਆਹ ਦੇਖੋ।
ਪੱਕ ਗਿਆ ਹੈ ਹੁਣ।
ਤੇ ਇਹਨੂੰ ਇਦਾਂ ਹੀ ਜਾ ਕੇ ਬੀਜ ਦੋ, ਹੋ ਜਾਏਗਾ?
ਹੋ ਜਾਊ ਜੀ।
ਲਓ ਵੀ ਅਸ਼ਵਗੰਧਾ ਆਪਾਂ ਵੀ ਤੇ ਜਿਹੜਾ ਜਿੱਦਾਂ ਇਹ ਅਸ਼ਵਗੰਧਾ ਆ, ਇਹ ਆਪਾਂ ਘਰ ਦੇ ਵਿੱਚ ਇਦਾਂ ਹੀ ਇਹਨੂੰ ਵਰਤ ਸਕਦੇ ਹਾਂ, ਪੱਤੇ ਤੇ ਜਾਂ ਇਹਨੂੰ ਫੁੱਲ?
ਹਾਂਜੀ। ਵਰਤ ਲਓ ਜੀ, ਆਮ ਤੌਰ ਤੇ ਸੁਕਾ ਕੇ ਲੈਂਦੇ ਆ।
ਅੱਛਾ ਜੀ।
ਤੇ ਜੀ ਤਸੀਰ ਗਰਮ ਆ।
ਗਰਮ ਤਸੀਰ ਦਾ।
ਹਾਂ।
ਤੇ ਕਿਹੜੇ ਕਿਸ ਕੰਮ ਆਉਂਦਾ ਇਹ?
ਕੰਮ ਕਮਜ਼ੋਰੀ ਦੂਰ ਕਰਨ ਲਈ ਹੈ ਜੀ। ਇਨ- ਅੰਦਰੂਨੀ ਕਮਜ਼ੋਰੀ ਲਈ ਇਹਨੂੰ ਵਰਤਦੇ ਆ।
ਅੱਛਾ ਜੀ।
ਦਰਦਾਂ ਲਈ ਵਰਤਦੇ ਆ, ਗੋਡਿਆਂ ਲਈ।
ਤੇ ਇਹ ਤਾਂ ਇਹਨੂੰ ਜਿੱਦਾਂ ਮੇਰੇ ਹਿਸਾਬ ਨਾਲ ਚਵਨਪ੍ਰਾਸ਼ ਚ ਵੀ ਪਾਉਂਦੇ ਸ਼ਾਇਦ, ਹੈ ਨਾ?
ਪਾ ਸਕਦੇ, ਪਾਇਆ ਹੁੰਦਾ ਜੀ।
ਤੇ ਪੱਤੇ ਫਾਇਦੇ ਦਿੰਦੇ ਕੁਛ?
ਪੱਤੇ ਜੀ ਇਹਦੇ ਵਜਨ ਘਟਾਉਂਦੇ ਆ।
ਅੱਛਾ।
ਤੇ ਜੜ ਵਜਨ ਵਧਾਉਂਦੀ ਆ।
ਹਾਂਜੀ।
ਇਹ ਦੇਸੀ ਭਾਸ਼ਾ 'ਚ ਸਾਡੇ ਅਕਸਨ ਕਹਿੰਦੇ ਨਾ, ਅਸ਼ਵਗੰਧਾ ਇਹਨੂੰ ਹਿੰਦੀ 'ਚ ਕਹਿ ਦਿੰਦੇ ਆ।